ਅਪਰਾਧਕ ਤੱਤਾਂ ਖਿਲਾਫ ਲਗਾਤਾਰ ਕਾਰਵਾਈ ਜਾਰੀ। ਜਲੰਧਰ ਪੁਲਿਸ ਕਮਿਸ਼ਨਰ ਨੇ ਤਿੰਨ ਦੋਸ਼ੀਆਂ ਤੋਂ ਅੱਠ ਗੈਰ ਕਾਨੂੰਨੀ ਪਿਸਤਲ ਕੀਤੇ ਕਾਬੂ। ਸ਼ਹਿਰ ਵਿੱਚ ਅਪਰਾਧਿਕ ਗਤੀਵਿਧੀਆਂ ਤੇ ਰੋਕ ਲਗਾਉਣ ਲਈ ਚਲਾਈ ਜਾ ਰਹੀ ਲਗਾਤਾਰ ਮੁਹਿੰਮ ਤਹਿਤ ਜਲੰਧਰ ਪੁਲਿਸ ਕਮਿਸ਼ਨਰ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਤਿੰਨ ਬਦਨਾਮ ਅਪਰਾਧੀਆਂ ਕੋਲੋਂ ਅੱਠ ਗੈਰ ਕਾਨੂੰਨੀ ਪਿਸਤੌਲ ਬਰਾਮਦ ਕੀਤੇ। ਇਸ ਕਾਰਵਾਈ ਦੌਰਾਨ ਪੁਲਿਸ ਨੇ ਦੋਸ਼ੀਆਂ ਕੋਲੋਂ ਦੋ ਨਾਜਾਇਜ਼ ਪਿਸਟਲ ਅਤੇ ਤਿੰਨ ਚੱਲੇ ਹੋਏ ਰੌਂਦ ਬਰਾਮਦ ਕੀਤੇ। ਪੁਲਿਸ ਵੱਲੋਂ ਹੋਰ ਕਾਰਵਾਈ ਕਰਦੇ ਹੋਏ ਦੋਸ਼ੀਆਂ ਦੀ ਪੁੱਛਗਿੱਛ ਉਪਰੰਤ ਛੇ ਪਿਸਟਲ ਅਤੇ ਤਿੰਨ ਜਿੰਦਾ ਰੌਂਦ ਬਰਾਮਦ ਕੀਤੇ ਗਏ।
ਹਾਂਜੀ, ਐਫ ਆਈ ਆਰ ਤਿੰਨ ਸੌ ਤਿੰਨ ਤੇ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅ, ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ ਬਾਈ ਬਾਈ ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਇਸ ਅ, ਕੇ ਮੁ- ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ ਸੀਆਈਏ ਸਟਾਫ ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਪ- ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਛੇ ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ ਤਿੰਨ ਜ਼- ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ ਅੱਠ ਪਿਸਟਲ ਤੇ ਤਿੰਨ ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁ- ਪੁਲਿਸ ਮਾੜੇ ਅਨਸਰਾਂ ਤੇ ਠੱਲ੍ਹ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero zero tolerance towards organised crime and gangster culture. ਧੰਨਵਾਦ।